ਆ ਵੇਹਲਾ ਆ ਸਾਲਿਆ ਆ ਆ ਆ ਵੀ ਆ ਵੀਡੀਓ ਚਾ ਚਦੀਆਂ ਪਾਈਆਂ ਤੇਰੀਆਂ ਹੈਂ ਇਹ ਸਵੇਰ ਚਾਰ ਵੀਡੀਓ ਪਾਉਣਾ ਤੂੰ ਉਹ ਪਤੰਦਰੋ ਉਹ ਭੈਣਾਂ ਨੂੰ ਨਾਲ ਲੈ ਕੇ ਤੁਸੀਂ ਜਨਨੀਆਂ ਬਣਾਈ ਬੈਠੇ ਆ ਉਹ ਮਾਵਾਂ ਨੂੰ ਨਾਲ ਲੈ ਕੇ ਤੁਸੀਂ ਜਨਨੀਆਂ ਬਣਾਈ ਬੈਠੇ ਆ ਉਹ ਸ਼ਰਮ ਆਉਣੀ ਚਾਹੀਦੀ ਤੁਹਾਨੂੰ ਯਾਰ ਹੈਂ ਆ ਇਹ ਸਿਕਿਉਰਟੀ ਹੈਂ ਜਰਾਵੋ ਆਪਾਂ ਸੁੱਖੇ ਦੀ ਡਿਊਟੀ ਲਾ ਦਈਏ ਨਹਿਰ ਵਾਲੇ ਪਾਸੇ ਤੇ ਤਾਰੇ ਦੀ ਲਾ ਦਈਏ ਮੇਰੇ ਹਿਸਾਬ ਦੇ ਨਾਲ ਗੱਲ ਚੌਂਗਲੇ ਪਾਸੇ ਲਾ ਦਈਏ ਆਪਾਂ ਹੀ ਹੋਰ ਤੇ ਆਹ ਬੋਲੇ ਕਾ ਕੀ ਬਣਿਆ ਯਾਰ ਆਇਆ ਦਵਾਪੇ ਦੇਖ ਲਈ ਮੇਰਾ ਸਵੇਰ ਦਾ ਸਿਰ ਦਰਦ ਹੋਈ ਜਾਂਦਾ ਜਨਾਬ ਸਸੀ ਕਾਲ ਸਸੀ ਕਾਲ ਸਸੀ ਕਾਲ ਵੀ ਮਰ ਜਾ ਜਨਾਬ ਮੈਨੂੰ ਗਰਮੈਂਟ ਚਾਹੀਦੇ ਇੱਥੇ ਪੁਲਿਸ ਵਾਲੇ ਪੂਰੇ ਨਹੀਂ ਹੁੰਦੇ ਇਹਨੂੰ ਗਰਮੈਂਟ ਚਾਹੀਦੇ ਜਨਾਬ ਨਹੀਂ ਮੈਨੂੰ ਧਮਕੀ ਆਈ ਏ ਧਮਕੀ ਆਈ ਹੈ ਹਾਂਜੀ ਕੱਲ ਕਿਸੇ ਨੇ ਸੋਸ਼ਲ ਮੀਡੀਆ ਤੇ ਵੀਡੀਓ ਅਪਲੋਡ ਕੀਤੀ ਹਾਂ ਤੇ ਮੈਨੂੰ ਧਮਕੀ ਦਿੱਤੀ ਗਈ ਕਿ ਤੈਨੂੰ ਜਾਨੋਂ ਮਾਰ ਦਾਂ ਉਹ ਕੰਮ ਕੀ ਕਰਦਾ ਕਾਕਾ ਤੂੰ ਜਨਾਬ ਮੈਂ YouTube ਤੇ ਵੀਡੀਓ ਪਾਣਾ ਲੁਚੀਆਂ ਪਾਉਂਦਾ ਹੁਸਲਾ ਲੁਚੀਆਂ ਵੀਡੀਓ ਧਮਕੀਆਂ ਹੀ ਆਉਣੀਆਂ ਐ ਇਹਦੇ ਨੂੰ ਨਹੀਂ ਜਨਾਬ ਵਧੀਆ ਪਾਣਾ ਕੋਈ ਅਸੀਂ ਕਿਹੜਾ ਕਿਸੇ ਨੂੰ ਨੰਗ ਪਣਾ ਦਿਖਾਣੇ ਤੇ ਕੋਈ ਜ਼ਰੂਰੀ ਨਹੀਂ ਬਾਈ ਜੀ ਨੰਗ ਪੁਨੇ ਨਾਲ ਹੀ ਹੁੰਦੀਆਂ ਉਹ ਤੁਸੀਂ ਤਾਂ ਗਾਲਾਂ ਕੱਢਦੇ ਆ ਵਿੱਚ ਤੇਰੀਆਂ ਵੀਡੀਓ ਮੈਂ ਵੀ ਦੇਖੀਆਂ ਹੀ ਆ ਜਨਾਬ ਹੁਣ ਕੁਛ ਤਾਂ ਕਰੋ ਔਰ ਤੁਸੀਂ ਆਪ ਦੇਖ ਲਓ ਕੋਈ ਗਲਤ ਵੀਡੀਓ ਨਹੀਂ ਪਾਉਂਦਾ ਪਰ ਫੇਰ ਵੀ ਧਮਕੀ ਆ ਦੇਖੋ ਬੰਦੇ ਨੇ ਮੈਨੂੰ ਸ਼ਰੇਆਮ ਤੱਕੀ ਦਿੱਤੀ ਆ ਮੇਰਾ ਨਾਮ ਲੈ ਲੈਂਦਾ ਤੇ ਆ ਜੀ ਹੁਣ ਮੈਂ ਘਰੇ ਜਾਣ ਜੋਗਾ ਨਹੀਂ ਜਨਾਬ ਇਹਨੂੰ ਕਹਤੂ ਆਪਦੀ ਵੀਡੀਓ ਤਾਂ ਦਿਖਾ ਆ ਵੀਡੀਓ ਕਿਹੜੀ ਵੀਡੀਓ ਪਾਉਣਾ ਤੂੰ ਦਾ ਆ ਵੇਲਾ ਆ ਸਾਲਿਆ ਆ ਆ ਆ ਵੀ ਆ ਵੀਡੀਓ ਚੱਜਦੀਆਂ ਪਾਈਆਂ ਤੇਰੀਆਂ ਹੈਂ ਸਵੇਰ ਚਾਰਕ ਵੀਡੀਓ ਬਣਾਉਣਾ ਤੂੰ ਉਹ ਪਤੰਦਰੋ ਉਹ ਭੈਣਾ ਨੂੰ ਨਾਲ ਲੈ ਕੇ ਤੁਸੀਂ ਜਨਾਨੀਆਂ ਬਣਾਈ ਬੈਠੇ ਆ ਉਹ ਮਾਵਾ ਨੂੰ ਨਾਲ ਲੈ ਕੇ ਤੁਸੀਂ ਜਨਾਨੀਆਂ ਬਣਾਈ ਬੈਠੇ ਆ ਉਹ ਸ਼ਰਮ ਆਉਣੀ ਚਾਹੀਦੀ ਤੁਹਾਨੂੰ ਯਾਰ ਹੈਂ ਆਹ ਇਹ ਸਿਕਿਉਰਟੀ ਹੈ ਹਾਂ ਇੱਕ ਵਾਰੀ ਕੋਈ ਸੋਚੋ ਮੈਂ ਆਪਣੇ ਆਪ ਨੂੰ ਕੰਟਰੋਲ ਕਰ ਦੂੰਗਾ ਅੱਗੇ ਤੋਂ ਐਵੇਂ ਦੀ ਕੋਈ ਵੀਡੀਓ ਨਹੀਂ ਕਾਕਾ ਜੀ ਸਾਨੂੰ ਕਹਿਣ ਨਾਲ ਕੋਈ ਮਤਲਬ ਨਹੀਂ ਇਹ ਪੰਜਾਬ ਆ ਪੰਜਾਬ ਉਹ ਤੂੰ ਇੱਕ ਵੇਰਾ ਇਹ ਦੇ ਤੇਰੇ ਫੋਲੋਅਰ ਕਿੰਨੇ ਆ ਉਹਨਾਂ ਤੋਂ ਮਾਫੀ ਤਾਂ ਮੰਗ ਮਾਫੀ ਮੰਗ ਕੇ ਉਹਨਾਂ ਨੂੰ ਕਹਿ ਉਹ ਪੰਜਾਬ ਇੱਕ ਇਹ ਜਿਹਾ ਸੂਬਾ ਵਾ ਤੁਹਾਨੂੰ ਕਿਹੜਾ ਪਤਾ ਨਹੀਂ ਵੀ ਤੁਸੀਂ ਇੱਕ ਵੇਰਾ ਵੀ ਮਾਫੀ ਮੰਗੋਗੇ ਨਾ ਤੇ ਮਾਫ ਕਰਨ ਵਾਲਿਆਂ ਨੂੰ ਤਾਂ ਵੈਸੇ ਹੀ ਉਹ ਮਾਫ ਕਰ ਦਿੰਦੇ ਆ ਤੁਸੀਂ ਮਾਫੀ ਮੰਗ ਕੇ ਤਾਂ ਦੇਖੋ ਜਨਾਬ ਮੈਂ ਸੱਚੇ ਆ ਸਾਰੀਆਂ ਵੀਡੀਓ ਡਿਲੀਟ ਮਾਰ ਦੂੰਗਾ ਮੈਂ ਆਪਣੇ ਫੋਲੋਅਰਾਂ ਤੋਂ ਸਾਰਿਆਂ ਤੋਂ ਮਾਫੀ ਮੰਗ ਲੈਣਾ ਜੇ ਮੈਨੂੰ ਮਾਫ ਕਰ ਦੋ ਪਰ ਮੈਨੂੰ ਫੇਰ ਵੀ ਟੈਨਸ਼ਨ ਆ ਕੋਈ ਨਾ ਕੋਈ ਮੈਨੂੰ ਆ ਕੇ ਮਾਰਨਾ ਜਾਵੇ ਮੈਂ ਤਾਂ ਕੱਲਾ ਕੱਲਾ ਪੁੱਤ ਆ ਆਪਣੇ ਤੇ ਕੱਲੇ ਕੱਲੇ ਪੁੱਤ ਆ ਫਿਰ ਤੁਸੀਂ ਨਾ ਪੰਗੇ ਲਓ ਯਾਰ ਹੈ ਪੰਗੇ ਦਾ ਤੁਸੀਂ ਲੈਨੇ ਵੱਡੇ ਵੱਡੇ ਤੇ ਫਿਰ ਤੁਸੀਂ ਇਹ ਪੂਚਾ ਪਾ ਛੱਡਿਆਂ ਚ ਲੈ ਕੇ ਤੁਰੇ ਫਿਰਦੇ ਆ ਕੋਈ ਸ਼ਰਮ ਹੋਣੀ ਚਾਹੀਦੀ ਤੁਹਾਨੂੰ ਜਦੋਂ ਤੈਨੂੰ ਮੈਂ ਇੱਕ ਵਾਰ ਕਹੀ ਜਾਂਦਾ ਵਾ ਸਮਝਾਓ ਜੀ ਇਹਨੂੰ ਇਹਨੂੰ ਇਹ ਸਮਝਾ ਦਿਓ ਪੁੱਤਰਾ ਸਾਡੇ ਵੀ ਧੀਆ ਪੁੱਤ ਹੈਗੇ ਆ ਤੂੰ ਇੱਕ ਗੱਲ ਦੱਸ ਤੇਰੀਆਂ ਜਿਹੜੀਆਂ ਵੀਡੀਓ ਆ ਤੂੰ ਘਰੇ ਆਪਣੀ ਭੈਣ ਨੂੰ ਦਿਖਾ ਹਾਂ ਦਿਖਾ ਸਕਦਾ ਤੂੰ ਆਪਣੀ ਭੈਣ ਨੂੰ ਦਿਖਾ ਸਕਦਾਂ ਦੀ ਮਾਂ ਨੂੰ ਤੂੰ ਕਾਕਾ ਮੇਰੇ ਪੁੱਤਾਂ ਰਖ ਆਇਆ ਤੂੰ ਇਹ ਇਹੋ ਜਿਹਾ ਗੰਧ ਦਾ ਮੇਰੇ ਮੁੰਡੇ ਨੇ ਨਹੀਂ ਕਦੇ ਪਾਇਆ ਜਿਹੜਾ ਤੂੰ ਪਾਉਣਾ ਪਿਆ ਮੇਰੇ ਮੁੰਡੇ ਨੂੰ ਸਿਕਿਉਰਟੀਆਂ ਲੋਨ ਪਾਪਾ ਸਿਕਿਉਰਟੀ ਚਾਹੀਦੀ ਮੈਨੂੰ ਉਹ ਵੀ ਮੈਨੂੰ ਕਹਿ ਸਕਦਾ ਪਾਪਾ ਮੈਨੂੰ ਸਿਕਿਉਰਟੀ ਚਾਹੀਦੀ ਹੈ ਉਹਨਾਂ ਨੂੰ ਤਾਂ ਲੋੜ ਪੈਂਦੀ ਨਹੀਂ ਮੇਰੇ ਪੁੱਤਾਂ ਨੂੰ ਤੇ ਤੁਸੀਂ ਇਹ ਜਾਣ ਕੇ ਸਿਕਿਉਰਟੀਆਂ ਭਾਲਦੇ ਆ ਤੁਸੀਂ ਨਾ ਖੰਗ ਦਾ ਪਾਉ ਇੱਥੇ ਕਾਕਾ ਜ਼ਰੂਰੀ ਨਹੀਂ ਹੁੰਦਾਗਾ ਕਿ ਗੰਧ ਪਾਉਣ ਵਾਲੀ ਵੀ ਮਤਲਬ ਅਸੀਂ ਬਣ ਗਏ ਹਾਂ ਜੀ ਬਹੁਤ ਉੱਚੇ ਬਣ ਗਏ ਉੱਚਾ ਜਿਹੇ ਕੰਮ ਕਰਕੇ ਵੀ ਬਣ ਸਕਦੇ ਆ ਅੱਜ ਜੇ ਇਹੀ ਤੂੰ ਕੋਈ ਚੱਜ ਦਾ ਕੰਮ ਕੀਤਾ ਹੁੰਦਾ ਨਾ ਸਾਡੇ ਅੱਗੇ ਅੜ ਸਕਦਾ ਸੀ ਆਹ ਅੱਖਾਂ ਨੀਵੀਆਂ ਕਰਕੇ ਨਹੀਂ ਸੀ ਗੱਲ ਕਰ ਸਕਦਾ ਤੂੰ ਸ਼ਰਮ ਹੋਣੀ ਚਾਹੀਦੀ ਆ ਫੇਰ ਵੀ ਮੈਂ ਗਰੰਟੀ ਦਿੰਦਾ ਵਾਂ ਜੇ ਤੂੰ ਮਾਫੀ ਮੰਗ ਲੇਗਾ ਨਾ ਤੇ ਤੈਨੂੰ ਆਜ ਤੱਕ ਨਹੀਂ ਆਉਂਦੀ ਬਾਕੀ ਸੱਜਣਾ ਤੇਰੀ ਮਰਜ਼ੀ ਜੇ ਤੂੰ ਕਹਵੇਂ ਸਕਿਉਰਟੀ ਸਾਡੇ ਕੋਲੇ ਤਾਂ ਹਜੇ ਭਰਾਵਾ ਡਿਊਟੀਆਂ ਲਾਈ ਜੰਨੇ ਆ ਵੇਲਾ ਡਿਊਟੀਆਂ ਵਾਲੇ ਬੰਦੇ ਪੂਰੇ ਨਹੀਂ ਤਾਂ ਤੈਨੂੰ ਸਕਿਉਰਟੀਆਂ ਕਿੱਥੋਂ ਦੇ ਦਈਏ ਕੁਛ ਆਪ ਵੀ ਸੋਚੋ ਸੋਚੋ ਇਸ ਦੇਸ਼ ਦੇ ਬਾਰੇ ਇਹ ਪੰਜਾਬ ਦੇ ਬਾਰੇ ਤੇ ਜੇ ਜੇ ਨਹੀਂ ਸੋਚਣਾ ਤਾਂ ਫਿਰ ਤੁਹਾਡੀ ਮਰਜ਼ੀ ਹੈ ਜੀ ਤੇ ਇਹ ਭਾਵੇਂ ਸਿਕਿਉਰਟੀਆਂ ਦਾ ਸਿਰ 50 ਪੁੱਛ ਕੇ ਤੇ ਇਹਨਾਂ ਨੇ ਬਣੀ ਆ ਗੱਲ ਤਾਂ ਉਹੀ ਆ ਜੇ ਤਾਂ ਤੂੰ ਕਿਤੇ ਕੋਈ ਐਮ ਐਲ ਏ ਹੁੰਦਾ ਕੋਈ ਦੂਸਰਾ ਹੁੰਦਾ ਤੇ ਤੈਨੂੰ ਅਸੀਂ ਦੇ ਦਿੰਦੇ ਭਾਈ ਅਸੀਂ ਤੇ ਇਹ ਤੈਨੂੰ ਲੈ ਵੀ ਸ਼ਾਬਾਸ਼ ਅਸੀਂ ਤੇ ਇਹ ਨੂੰ ਜੀ ਸਾਡੀਆਂ ਗੰਦੀਆਂ ਵੀਡੀਓ ਬਣਾਉਂਦਾ ਮੈਂ ਮੁੰਡਾ ਇਹਨੂੰ ਕੋਈ ਮਾਰ ਨਾ ਜਾਵੇ ਇਹਨੂੰ ਕੋਈ ਕੁਛ ਨਾ ਕਹਵੇ ਵਾਹ ਬਈ ਵਾਹ ਅਗਲੇ ਨੇ ਪਹਿਲਾਂ ਸਾਨੂੰ ਚੱਕਣਾ ਸਿਕਿਉਰਟੀ ਦੇਣ ਵਾਲਿਆਂ ਨੂੰ ਚਲੋ ਜਨਾਬ ਮੈਂ ਸਾਰੇ ਆਪਣੇ ਫੋਲੋਅਰਾਂ ਤੋਂ ਮਾਫੀ ਮੰਗਦਾ ਤੇ ਬੇਨਤੀ ਆ ਮੇਰੇ ਵੱਲੋਂ ਥੋੜਾ ਜਿਹਾ ਧਿਆਨ ਦਿਓ ਮੈਂ ਵੀਡੀਓ ਡਿਲੀਟ ਮਾਰਦਾ ਨਾ ਕੋਈ ਵੀਡੀਓ ਨਹੀਂ ਐਵੇਂ ਦੀ ਪਾਂਦਾ ਜਿਹਦੇ ਨਾਲ ਕਿਸੇ ਦੀ ਧੀ ਪਹਿਨ ਨੂੰ ਤੂੰ ਪਾਕੇ ਕਿਸੇ ਦੀ ਧੀ ਪਹਿਨ ਨਹੀਂ ਨਾ ਜਨਾਬ ਕਿਸੇ ਦੀ ਧੀ ਪਹਿਨ ਨਹੀਂ ਕਿਸੇ ਦੀ ਧੀ ਪਹਿਨ ਵੀ ਤੇਰੀ ਆਪ ਦੀ ਧੀ ਪਹਿਣਾ ਜੇ ਤੁਸੀਂ ਮੰਨੋ ਤਾਂ ਤੇ ਜੇ ਤੁਸੀਂ ਸੋਚਦੇ ਆ ਵੀ ਉਹਦੀ ਭੈਣ ਉਹਦੀ ਆ ਤੇ ਮੇਰੀ ਉਹ ਕੀ ਆ ਤਾਂ ਫੇਰ ਤਾਂ ਸੱਜਣਾ ਕੱਲ ਨੂੰ ਥੋਡੇ ਵਾਲੀ ਨੂੰ ਵੀ ਐਂ ਹੀ ਰੋ ਅੱਗੇ ਤੁਹਾਡੀ ਮਰਜ਼ੀ ਆ ਚਲੋ ਜਨਾਬ ਮੈਂ ਦੇਖਦਾ ਮੈਂ ਵੀਡੀਓ ਪਾ ਦਿੰਦਾ ਅੱਜ ਨਾਲੇ ਜਿਹੜੇ ਇਹਦੇ ਇੰਨੇ ਫੋਲੋਅਰ ਆ ਕਿਤੇ ਫੋਨ ਲਾਵੇ ਜਿਹੜੇ ਮੇਰੇ ਵਾਲਾ ਫੋਲੋਅਰ ਕਰਾਉਂਦਾ ਪਿਆ ਨਾ ਬਿਲਕੁਲ ਜੀ ਬਿਲਕੁਲ ਫੋਲੋਅਰ ਜਿਹੜੇ ਕਰਾਉਂਦਾ ਫੋਨ ਲਾ ਕਾਕਾ ਕਿੰਨੇ ਫੋਲੋਅਰ ਇੱਥੇ ਆਉਂਦੇ ਛੜਕੋ ਉਹ ਮੈਂ ਤੁਹਾਨੂੰ ਦੱਸੀ ਹੈ ਨਾ 4000 ਜਾਂ 5000 ਫੋਲੋਅਰ ਹੋਇਆ ਇਹਨੂੰ ਇਹਨੂੰ ਕਹਦੇ ਹੋ ਸੰਸਕਾਰ ਤੇ ਤਿੰਨਾ ਨਹੀਂ ਆਉਣਾ ਹਾਂ ਤਿੰਨਾ ਨਹੀਂ ਆਉਣਾ ਉਹ ਵੀ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ हो ਸਕਦਾ ਆਪਾਂ ਨੂੰ ਵੀ ਕਰਨਾ ਪਵੇ ਸਿੱਖਣਾ ਬਿਲਕੁਲ ਜਾ ਕਾਕਾ ਜਾ ਜਾ ਕੇ ਮਾਫੀ ਮੰਗ ਤੇ ਆਪਦਾ ਕੰਮ ਨਵੇੜ ਚਲਾ ਜਾ ਕਾਕਾ ਇੱਥੋਂ ਠੀਕ ਹੈ ਜੀ ਇੱਥੇ ਦੁਬਾਰਾ ਨਾ ਜੀ